ਬੇਬੇ ਨਾਨਕੀ ਜੀ ਸਿੱਖ ਇਤਿਹਾਸ ਦੇ ਉਹ ਮਾਣਯੋਗ ਹਸਤੀ ਹਨ, ਜਿਨ੍ਹਾਂ ਨੇ ਰੱਬੀ ਨੂਰ ਗੁਰੂ ਨਾਨਕ ਦੇਵ ਜੀ ਨੂੰ ਸਭ ਤੋਂ ਪਹਿਲਾਂ ਪਰਮਾਤਮਾ ਦਾ ਰੂਪ ਜਾਣਿਆ ਸੀ। ਬੇਬੇ ਨਾਨਕੀ ਗੁਰੂ ਨਾਨਕ ਦੇਵ ਦੇ ਇਲਾਹੀ ਉਪਦੇਸ਼ਾਂ ਨੂੰ ਸਭ ਤੋਂ ਪਹਿਲਾਂ ਧਾਰਨ ਕਰਨ ਵਾਲੀ ਸਿੱਖ ਸੀ। ਬੇਬੇ ਨਾਨਕੀ ਨੇ ਗੁਰੂ ਨਾਨਕ ਨੂੰ ਆਪਣਾ ਭਰਾ ਨਹੀਂ, ਬਲਕਿ ਲੁਕਾਈ ਨੂੰ ਪਰਮਾਤਮਾ ਦਾ ਨਾਮ ਜਪਾ ਕੇ ਤਾਰਨ ਵਾਲਾ ਅਵਤਾਰ ਜਾਣਿਆ ਸੀ। ਉਹ ਗੁਰੂ ਜੀ ਦਾ ਬਹੁਤ ਸਤਿਕਾਰ ਕਰਦੇ ਸਨ। ਇਸ ਲਈ ਉਹ ਭਾਵੇਂ ਉਮਰ ਵਿੱਚ ਬੇਸ਼ੱਕ ਗੁਰੂ ਜੀ ਨਾਲੋਂ 5 ਸਾਲ ਵੱਡੇ ਸਨ, ਪਰ ਕਦੇ ਵੀ ਗੁਰੂ ਜੀ ਨੂੰ ਆਪਣੇ ਪੈਰੀਂ ਹੱਥ ਨਹੀਂ ਲਾਉਣ ਦਿੰਦੇ ਸਨ। ਬੇਬੇ ਨਾਨਕੀ ਦਾ ਜਨਮ ਆਪਣੇ ਪਿੰਡ ਚਾਹਲ, ਥਾਣਾ ਬਰਕੀ, ਜ਼ਿਲ੍ਹਾ ਲਾਹੌਰ ਵਿੱਚ ਹੋਇਆ ਸੀ। ਆਪ ਜੀ ਦੇ ਨਾਨਾ ਰਾਮ ਜੀ, ਮਾਮਾ ਕਿਸ਼ਨ ਜੀ ਅਤੇ ਨਾਨੀ ਤਾਈ ਜੀ ਆਪ ਜੀ ਨੂੰ ਬਹੁਤ ਪਿਆਰ ਕਰਦੇ ਸਨ। ਨਾਨਕੇ ਰਹਿਣ ਕਰਕੇ ਆਪ ਦਾ ਨਾਂ ਨਾਨਕੀ ਪੈ ਗਿਆ। ਸੁਲਤਾਨਪੁਰ ਵਿਖੇ ਨੌਕਰੀ ਸਮੇਂ ਗੁਰੂ ਜੀ ਦੁਆਰਾ ਉੱਥੇ ਸੰਗਤ ਸਥਾਪਿਤ ਕਰਨ ਵਿੱਚ ਬੇਬੇ ਜੀ ਨੇ ਅਹਿਮ ਯੋਗਦਾਨ ਪਾਇਆ ਸੀ। ਬੇਬੇ ਨਾਨਕੀ ਜੀ ਨੇ ਗੁਰੂ ਜੀ ਦੇ ਰੱਬੀ ਮੂਰਤ ਹੋਣ ਦਾ ਨਿਸ਼ਚੈ ਉਸ ਘਟਨਾ ਤੋਂ ਪਤਾ ਲੱਗਦਾ ਹੈ, ਜਦੋਂ ਗੁਰੂ ਜੀ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ ਅਤੇ 3 ਦਿਨ ਅਲੋਪ ਰਹੇ ਸਨ। ਉਸ ਸਮੇਂ ਬਾਕੀ ਸਾਰੇ ਸੁਲਤਾਨਪੁਰ ਵਾਸੀ ਆਖ ਰਹੇ ਸਨ ਕਿ ਗੁਰੂ ਜੀ ਨਦੀ ਵਿੱਚ ਡੁੱਬ ਗਏ ਹਨ ਜਾਂ ਉਹਨਾਂ ਨੂੰ ਕੋਈ ਜਾਨਵਰ ਖਾ ਗਿਆ ਹੈ। ਪਰ ਬੇਬੇ ਨਾਨਕੀ ਜੀ ਸਭ ਨੂੰ ਆਖਣ ਲੱਗੇ, ਐਸਾ ਨਹੀਂ ਹੈ, ਮੇਰਾ ਵੀਰ ਨਾਨਕ ਬੜੀ ਸਮਰੱਥਾ ਵਾਲਾ ਹੈ, ਉਹ ਜਿੱਥੇ ਵੀ ਹੋਏਗਾ ਸਹੀ ਸਲਾਮਤ ਹੋਏਗਾ ਤੇ ਬਹੁਤ ਜਲਦੀ ਵਾਪਸ ਆ ਜਾਵੇਗਾ। ਬੇਬੇ ਨਾਨਕੀ ਦਾ ਗੁਰੂ ਜੀ ਪ੍ਰਤੀ ਸਨੇਹ ਦਾ ਉਸ ਘਟਨਾ ਤੋਂ ਵੀ ਪਤਾ ਲੱਗਦਾ ਹੈ, ਜਦੋਂ ਇੱਕ ਵਾਰੀ ਗੁਰੂ ਜੀ ਦੀ ਸੱਸ ਚੰਦੋ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਉਹ ਆਪਣੇ ਭਰਾ ਨੂੰ ਸਮਝਾਵੇ ਕਿ ਆਪਣੀ ਕਮਾਈ ਸਾਂਭੇ, ਐਵੇਂ ਗਰੀਬਾਂ ਵਿੱਚ ਨਾ ਵੰਡੀ ਜਾਵੇ, ਤਾਂ ਬੇਬੇ ਜੀ ਨੇ ਕਿਹਾ, ਮਾਸੀ ਜੀ, ਮੈਂ ਉਸ ਨੂੰ ਕੀ ਸਮਝਾਵਾਂ, ਉਹ ਕੋਈ ਚੋਰ ਨਹੀਂ ਹੈ, ਕੋਈ ਜੁਆਰੀ ਨਹੀਂ ਹੈ, ਕੋਈ ਬੁਰਾ ਕੰਮ ਨਹੀਂ ਕਰਦਾ, ਉਹ ਦਾਨ ਪੁੰਨ ਕਰਦਾ ਹੈ, ਨੰਗੇ ਭੁੱਖਿਆਂ ਦੀ ਮਦਦ ਕਰਦਾ ਹੈ ਤਾਂ ਆਪਣੀ ਕਮਾਈ ਵਿੱਚੋਂ ਕਰਦਾ ਹੈ, ਉਹ ਰੱਬ ਦਾ ਨੂਰ ਹੈ, ਮੈਂ ਉਸ ਰੱਬੀ ਪੁਰਸ਼ ਨੂੰ ਕੀ ਸਮਝਾ ਸਕਦੀ ਹਾਂ। ਚੰਦੋ ਇਹ ਸੁਣ ਕੇ ਲਾਜਵਾਬ ਹੋ ਗਈ। ਬੇਬੇ ਨਾਨਕੀ ਜੀ ਉੱਪਰ ਗੁਰੂ ਨਾਨਕ ਦੇਵ ਜੀ ਦੇ ਇਲਾਹੀ ਬਚਨਾਂ ਦਾ ਅਸਰ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਉਹ ਮਹਾਨ ਹਸਤੀ ਬਣ ਚੁੱਕੇ ਸਨ। ਇਸ ਦਾ ਪ੍ਰਮਾਣ ਭਾਈ ਜੈ ਰਾਮ ਜੀ ਦੇ ਉਹ ਬਚਨ ਹਨ, ਜੋ ਉਹਨਾਂ ਨੇ ਬੇਬੇ ਨਾਨਕੀ ਜੀ ਨੂੰ ਆਖੇ ਸਨ, ਬਹੂ ਜੀ, ਤੂੰ ਨਾਨਕ ਦੀ ਭੈਣ ਹੈ ਤੇ ਤੈਨੂੰ ਇਸ ਦਾ ਅਸਰ ਹੈ ਤੇ ਅਸੀਂ ਐਵੇਂ ਭਰਮਾਂ ਵਿੱਚ ਭਟਕਦੇ ਹਾਂ। ਧੰਨ ਪਰਮੇਸ਼ਵਰ ਜੀ ਹੈ, ਧੰਨ ਨਾਨਕ ਜੀ ਹੈ, ਤੂੰ ਵੀ ਧੰਨ ਹੈ ਜੋ ਉਸ ਦੀ ਭੈਣ ਹੈ ਅਤੇ ਥੋੜ੍ਹੇ ਥੋੜ੍ਹੇ ਅਸੀਂ ਵੀ ਧੰਨ ਹਾਂ ਜੋ ਤੇਰੇ ਨਾਲ ਸਾਡਾ ਸੰਜੋਗ ਹੈ। ਬੇਬੇ ਨਾਨਕੀ ਜੀ ਆਪਣੇ ਭਰਾ ਗੁਰੂ ਨਾਨਕ ਨੂੰ ਅਕਾਲ ਪੁਰਖ ਦਾ ਸਰੂਪ ਸਮਝਦੀ ਸੀ ਕਿ ਉਹ ਇਸ ਦੁਨੀਆ ਨੂੰ ਤਾਰਨ ਲਈ ਬੰਦੇ ਦੇ ਰੂਪ ਵਿੱਚ ਰੱਬ ਆਇਆ ਹੈ, ਜੋ ਕਿ ਸਾਰੀ ਲੁਕਾਈ ਨੂੰ ਪ੍ਰਭੂ ਦੇ ਨਾਮ ਸਿਮਰਨ ਵਿੱਚ ਲਾਉਣਾ ਚਾਹੁੰਦਾ ਹੈ, ਤਾਂ ਜੋ ਉਹ ਆਪਣਾ ਜਨਮ ਸਫਲਾ ਕਰ ਸਕੇ। ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਤੇ ਜਾਣ ਸਮੇਂ ਭਾਈ ਫਰੀਂਦੇ ਜੀ ਪਾਸੋਂ ਜਿਹੜੀ ਰਬਾਬ ਬਣਵਾਈ ਸੀ, ਉਸ ਦੀ ਰਕਮ ਵੀ ਬੇਬੇ ਨਾਨਕੀ ਜੀ ਨੇ ਹੀ ਦਿੱਤੀ ਸੀ। ਪਹਿਲੀ ਉਦਾਸੀ ਤੋਂ ਵਾਪਸੀ ਸਮੇਂ ਗੁਰੂ ਜੀ ਬੇਬੇ ਜੀ ਦੇ ਪ੍ਰੇਮ ਦੇ ਖਿੱਚੇ ਹੋਏ ਸਿੱਧਾ ਸੁਲਤਾਨਪੁਰ ਹੀ ਆਏ ਸਨ। ਬੇਬੇ ਨਾਨਕੀ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਇੱਕ ਖੂਹ, ਤੰਦੂਰ ਤੇ ਮਕਾਨ ਸੁਲਤਾਨਪੁਰ ਵਿਖੇ ਮੌਜੂਦ ਹੈ, ਜੋ ਅੱਜ ਵੀ ਭੈਣ ਭਰਾ ਦੇ ਪਿਆਰ ਦੀ ਦਾਸਤਾਂ ਸੁਣਾ ਰਿਹਾ ਹੈ।